ਗੁਰਵਿੰਦਰ ਢਿੱਲੋਂ ਜਿਹੜਾ ਰਾਧਾ ਸਵਾਮੀਆਂ ਦਾ ਰੱਬ ਆ ਜਿਹੜਾ, ਉਹ ਮਿਲਦਾ ਗਾ, ਉੱਥੇ ਕਲੀਨ ਚਿੱਟ ਦਿੰਦਾ ਗਾ ਮਜੀਠੀਏ ਨੂੰ। ਜਦੋਂ ਪੱਤਰਕਾਰਾਂ ਨੇ ਪੁੱਛਿਆ ਸਵਾਲ, ਕਹਿੰਦੇ ਇਹਦੇ ਉੱਪਰ ਤਾਂ ਕੋਈ ਦੋਸ਼ ਹੀ ਨਹੀਂ, ਇਹ ਤਾਂ ਧੱਕੇ ਦੇ ਨਾਲ ਸਰਕਾਰਾਂ ਨੇ ਬੰਦ ਕੀਤਾ ਹੋਇਆ ਹੈਗਾ, ਇਹਦਾ ਚੋਂ ਬਾਹਰ ਆਉਣ ਵਾਲਾ। ਹੁਣ ਕਹਿੰਦੇ ਜੀ ਉੱਥੇ ਢੋਲਕੀਆਂ ਬਾਜੇ ਸੈਣੇ ਵੱਜ ਰਹੇ ਆ, ਘਰੇ ਆਤਿਸ਼ਬਾਜ਼ੀਆਂ ਚੱਲ ਰਹੇ ਆ, ਜਾਂ ਵੀ ਬਹੁਤ ਵੱਡੀ ਜੰਗ ਜਿੱਤ ਕੇ ਆਇਆ ਹੁੰਦਾ ਹੈਗਾ। ਖਬਰ ਜੁੜੀ ਆ ਬਿਕਰਮ ਸਿੰਘ ਮਜੀਠੀਏ ਦੇ ਨਾਲ ਆ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਰਾਤੀ ਜਿਹੜੀ ਖਬਰ ਨਸ਼ਰ ਹੁੰਦੀ ਆ ਕਿ ਸੁਪਰੀਮ ਕੋਰਟ ਦੇ ਵਿੱਚੋਂ ਜਿਹੜੀ ਜ਼ਮਾਨਤ ਮਿਲ ਚੁੱਕੀ ਆ ਬਿਕਰਮ ਸਿੰਘ ਮਜੀਠੀਏ ਨੂੰ। ਕਿਵੇਂ ਜ਼ਮਾਨਤ ਮਿਲੀ ਆ ਇਹ ਵੀ ਸਾਰਿਆਂ ਨੂੰ ਪਤਾ ਹੈਗਾ। ਤੇ ਤੁਹਾਨੂੰ ਇੱਕ ਟਵੀਟ ਵੀ ਸੁਣਾਵਾਂਗੇ ਮੁੱਖ ਮੰਤਰੀ ਦਾ। ਉਸ ਤੋਂ ਪਹਿਲਾਂ ਕਿ ਜਿਹੜਾ ਇੱਕ ਅਖੌਤੀ ਸਾਧ ਆ, ਜਿਹੜਾ ਕਿ ਆਪਣਾ ਰਾਧਾ ਸਵਾਮੀਆਂ ਦਾ ਰੱਬ ਆ, ਡੇਰੇ ਦੇ ਵਿੱਚ, ਮਾਫ ਕਰਨਾ, ਜੇਲ੍ਹ ਦੇ ਵਿੱਚ ਜਾਂਦਾ ਦੋ ਵਾਰ, ਉੱਥੇ ਜਾ ਕੇ ਸਰਟੀਫਿਕੇਟ ਦਿੰਦਾ, ਕਲੀਨ ਚਿੱਟ ਦੇ ਦਿੰਦਾ ਮਜੀਠੀਏ ਨੂੰ ਕਿ ਜੀ ਮਜੀਠੀਏ ਤਾਂ ਇਹਦੇ ਉੱਤੇ ਤਾਂ ਕੋਈ ਦੋਸ਼ ਹੀ ਨਹੀਂ, ਇਹ ਤਾਂ ਸਰਕਾਰ ਨੇ ਧੱਕੇ ਦੇ ਨਾਲ ਬੰਦ ਕੀਤਾ, ਨਾ ਇਹ ਨਸ਼ਾ ਵੇਚਦਾ ਸੀ ਤੇ ਨਾ ਹੀ ਇਹਨੇ ਆਮਦਨ ਤੋਂ ਵੱਧ ਸਰੋਤ ਦਾ ਕੋਈ ਮਾਮਲਾ ਬਣਾਇਆਗਾ। ਤੇ ਪੱਤਰਕਾਰਾਂ ਨੇ ਪੁੱਛਿਆ ਕਿ ਤੁਸੀਂ ਜਿਹੜਾ ਕਿ ਕੀ ਗੱਲਬਾਤ ਹੋਈ ਆ? ਕਹਿੰਦਾ ਮੇਰਾ ਰਿਸ਼ਤੇਦਾਰ ਸੀ, ਮੇਰਾ ਦੋਸਤ ਆ, ਮੇਰਾ ਮਿੱਤਰ ਆ, ਮੇਰਾ ਯਾਰ ਆ, ਮੈਂ ਕਿਉਂ ਗੱਲਾਂ ਦੱਸਾਂ। ਕਹਿਣ ਦਾ ਭਾਵ ਕਿ ਉਸ ਤੋਂ ਬਾਅਦ ਸ਼ਾਮ ਨੂੰ ਇਹ ਜਿਹੜਾ ਐਲਾਨ ਹੋ ਜਾਂਦਾ ਗਾ ਬੇਲ ਦਾ ਕਿ ਬੇਲ ਮਿਲ ਚੁੱਕੀ ਆ। ਚਲੋ ਬੇਲ ਮਿਲਣੀ ਅਲੱਗ ਵਿਸ਼ਾ, ਤੇ ਹੁਣ ਇਹਦੇ ਉੱਤੇ ਆਪਾਂ ਪੂਰੀ ਗੱਲਬਾਤ ਕਰਾਂਗੇ। ਬੜੇ ਧਿਆਨ ਦੇ ਨਾਲ ਵੀਡੀਓ ਸੁਣ ਲਿਓ ਤੇ ਚਲਦੀ ਚਲਦੀ ਨੂੰ ਜ਼ਰੂਰ ਸ਼ੇਅਰ ਕਰ ਦਿਓ। ਇੱਕ ਕਹਿੰਦੇ ਹੁੰਦੇ ਆ, ਇੱਥੋਂ ਪਤਾ ਲੱਗਦਾ ਕਿ ਇੱਕ ਜਿਹਦੇ ਪਿੱਛੇ ਵੱਡੀ ਤਾਕਤ ਖੜੀ ਹੋਵੇ, ਜਿਹੜਾ ਬੰਦਾ ਰੱਬ ਨੂੰ ਟੱਬ ਦੱਸਦਾ ਹੋਵੇ, ਜਿਹੜਾ ਕਿ ਸਰਕਾਰਾਂ ਵਿਕ ਜਾਣ, ਜਿੱਥੇ ਜੱਜ ਵਿਕ ਜਾਣ ਤੇ ਉੱਥੇ ਕਾਨੂੰਨੀ ਪ੍ਰਕਿਰਿਆ, ਜਿੱਥੇ ਚਾਰ ਟਰੰਕ ਭਰ ਕੇ ਜਿਹੜਾ ਕਾਗਜ਼ ਤਾਂ ਦਿੱਤੇ ਜਾਣ ਕਿ ਆਹ ਸਬੂਤ ਆ, ਪਰ ਸੱਤ ਮਹੀਨਿਆਂ ਬਾਅਦ ਫੇਰ ਬਾਹਰ ਆ ਜਾਂਦਾ। ਇੱਥੇ ਕਿਸੇ ਉੱਤੇ ਬੰਦੇ ਉੱਤੇ ਮਾੜੀ ਜਿਹੀ ਕੋਈ ਗੱਲ ਲਾ ਦੇ। ਜੇ ਆਪਾਂ ਗੱਲ ਕਰ ਲਈਏ ਅੰਮ੍ਰਿਤਪਾਲ ਦੀ, ਐਨਐਸਏ ਚੌਥੀ ਵਾਰ ਆ, ਕੋਈ ਰਾਹਤ ਨਹੀਂ। ਜੇਕਰ ਉਹਨੂੰ ਸੈਸ਼ਨ ਦੇ ਵਿੱਚ ਜਾਣ ਦਾ ਮੌਕਾ ਅਰਜ਼ੀ ਲਵਾਈ ਤਾਂ ਨਾ ਮਨਜ਼ੂਰ ਕਰ ਦਿੱਤੀ ਹਾਈ ਕੋਰਟ ਨੇ। ਕਿਉਂ? ਉਹਦੇ ਉਹਦੇ ਪਿੱਛੇ ਕੋਈ ਅਖੌਤੀ ਸਾਧ ਨਹੀਂ, ਕੋਈ ਬਾਬਾ ਨਹੀਂ ਤੇ ਨਾ ਹੀ ਉਹਦੇ ਪਿੱਛੇ ਕੋਈ ਵੱਡੀ ਤਾਕਤ ਆ, ਨਾ ਕੋਈ ਰੁਪਈਆਂ ਵਾਲਾ ਬੰਦਾ। ਐਸੇ ਹੀ ਜਿਹੜਾ ਤੰਜ ਕਸਿਆ, ਟਵੀਟ ਕੀਤਾ ਭਗਵੰਤ ਮਾਨ ਨੇ। ਪਹਿਲਾਂ ਤੁਹਾਨੂੰ ਮੈਂ ਉਹ ਵੀ ਪੜ੍ਹ ਕੇ ਸੁਣਾ ਦੇਵਾਂ। ਭਗਵੰਤ ਮਾਨ ਨੇ ਕਿਹਾ ਕਿ ਕੱਲ੍ਹ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਰਾਖਾ, ਜਿੱਥੇ ਮੁਲਾਕਾਤਾਂ ਹੀ ਮੁਲਾਕਾਤੀ ਹੀ ਜੱਜ ਬਣ ਜਾਣ। ਬੜਾ ਵੱਡਾ ਸਵਾਲ ਆ ਅਦਾਲਤਾਂ ਤੇ ਵੀ ਚੁੱਕਿਆ ਗਾ। ਤੇ ਹੁਣ ਸਰਕਾਰ ਕਹਿੰਦੀ ਆ ਅਸੀਂ ਜਾਵਾਂਗੇ ਸੁਪਰੀਮ ਕੋਰਟ ਦੁਬਾਰੇ, ਪਰ ਸੁਪਰੀਮ ਕੋਰਟ ਨੇ ਜਿਹੜਾ ਬੇਲ ਕਿਉਂ ਦਿੱਤੀ ਹੈ, ਇੱਕ ਵੱਡਾ ਇਹ ਮੁੱਦਾ ਗਾ, ਆਪਣੇ ਆਪ ਦੇ ਵਿੱਚ ਵਿਚਾਰਨ ਵਾਲੀ ਗੱਲ ਆ ਕਿ ਨਾ ਸਬੂਤ ਹੋਣ ਦੇ, ਜਾਣੀ ਕਿ ਸਬੂਤ ਨਹੀਂ ਜਿਹੜਾ ਕਿ ਪੇਸ਼ ਕਰ ਸਕੀ। ਮੈਨੂੰ ਲੱਗਦਾ ਕਿ ਸਰਕਾਰ ਵਿਜੀਲੈਂਸ ਨੇ ਫੜਿਆ, ਜਾਣੀ ਕਿ ਇੱਥੇ ਵੀ ਖਾਤੇ ਆ, ਉੱਥੇ ਵੀ ਖਾਤੇ ਆ, ਇੱਥੇ ਵੀ ਜ਼ਮੀਨ ਆ, ਉੱਥੇ ਵੀ ਜ਼ਮੀਨ ਆ, ਫਲਾਨਾ ਧਮਕਾ, ਬਾਹਰਲੇ ਦੇਸ਼ਾਂ ਤੱਕ ਬੜਾ ਕੁਝ ਰੌਲਾ ਪਿਆ।
ਪਰ ਅੱਜ ਸੱਤ ਮਹੀਨਿਆਂ ਦੇ ਬਾਅਦ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਵਾਲਾ। ਹੁਣ ਕਹਿੰਦੇ ਜੀ ਉੱਥੇ ਢੋਲਕੀਆਂ ਬਾਜੇ ਸੈਣੇ ਵੱਜ ਰਹੇ ਆ, ਘਰੇ ਆਤਿਸ਼ਬਾਜ਼ੀਆਂ ਚੱਲ ਰਹੇ ਆ, ਜਿਵੇਂ ਬਹੁਤ ਵੱਡੀ ਜੰਗ ਜਿੱਤ ਕੇ ਆਇਆ ਹੁੰਦਾ ਹੈਗਾ, ਜਮਰਾਓ ਦਾ ਕਿਲ੍ਹਾ ਫਤਿਹ ਕਰਕੇ ਆਇਆ ਹੁੰਦਾ ਹੈਗਾ, ਬੜੀ ਵੱਡੀ ਲੜਾਈ ਜਿੱਤ ਕੇ ਆਇਆ ਹੁੰਦਾ ਹੈਗਾ। ਉਹ ਗਿਆ ਤੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਨਸ਼ੇ ਸੌਦਾਗਰ ਦਾ ਤੈਨੂੰ ਹਰ ਇੱਕ ਬੰਦਾ ਕਹਿੰਦਾ ਹੈਗਾ। ਤੇ ਅੱਜ ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਜਿਹੜੇ ਕਿ ਬਾਜੇ ਢੋਲਕੀਆਂ ਚਮਟੇ ਵਜਾਈ ਜਾਂਦੇ ਆ। ਕਦੇ ਤੁਸੀਂ ਉਹ ਬੰਦੀ ਸਿੰਘ ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲ ਹੋ ਗਏ ਅੰਦਰ ਬੈਠਿਆਂ ਨੂੰ, ਉਹਨਾਂ ਦੇ ਲਈ ਕਦੋਂ ਬਾਜੇ ਢੋਲਕੀਆਂ ਚਮਟੇ ਖੜਕਾਉਂਗੇ, ਕਦੋਂ ਆਤਿਸ਼ਬਾਜ਼ੀਆਂ ਚਲਾਉਂਗੇ? ਤੁਹਾਡੀ ਸਰਕਾਰ ਰਹੀ ਆ, ਬਾਦਲ ਦੀ ਪੰਜ ਵਾਰੀ ਸਰਕਾਰ ਰਹੀ ਆ, ਪੱਚੀ ਸਾਲ ਤੁਸੀਂ ਰਾਜ ਕੀਤਾ। ਅੱਜ ਤੁਸੀਂ ਨਸ਼ੇ ਸੌਦਾਗਰ ਨੂੰ, ਇੱਕ ਬੰਦੇ ਨੂੰ ਜਿਹਦੇ ਤੋਂ ਇੰਨਾ ਵੱਡਾ ਜਿਹੜਾ ਕਿ ਇਲਜ਼ਾਮ ਲੱਗੇ ਹੋਣਾ, ਜਿਹੜਾ ਕਿ ਸਰਕਾਰ ਸਿੱਧਾ ਕਹਿ ਰਹੀ ਆ ਤੇ ਕਿੱਕਲੀਆਂ ਵੀ ਪਾ ਰਿਹਾ ਸੀ ਭਗਵੰਤ ਮਾਨ ਤੇ, ਪਰ ਅੱਜ ਉਹੀ ਵੱਡਾ ਵਪਾਰੀ ਤੇ ਅੱਜ ਕਹਿੰਦੇ ਜੇਲ੍ਹ ਦੇ ਵਿੱਚੋਂ, ਨਾਭਾ ਦੇ ਵਿੱਚੋਂ ਰਿਹਾ ਹੋ ਰਿਹਾ। ਸੁਪਰੀਮ ਕੋਰਟ ਨੇ ਆਰਡਰ ਦੇ ਦਿੱਤਾ, ਬੇਲ ਦੇ ਦਿੱਤੀ ਆ। ਸਰਕਾਰ ਦਾ ਕੋਈ ਚਾਰਾ ਨਹੀਂ ਚੱਲਿਆ, ਸਰਕਾਰ ਦੀਆਂ ਅਪੀਲਾਂ ਦਲੀਲਾਂ ਸਭ ਖਾਰਜ ਕਰ ਦਿੱਤੀਆਂ, ਕਿਉਂਕਿ ਉਸ ਤੋਂ ਪਹਿਲਾਂ ਗੁਰਵਿੰਦਰ ਢਿੱਲੋਂ ਜਿਹੜਾ ਰਾਧਾ ਸਵਾਮੀਆਂ ਦਾ ਰੱਬ ਆ ਜਿਹੜਾ, ਉਹ ਮਿਲਦਾਗਾ, ਉੱਥੇ ਕਲੀਨ ਚਿੱਟ ਦਿੰਦਾਗਾ ਮਜੀਠੀਏ ਨੂੰ। ਜਦੋਂ ਪੱਤਰਕਾਰਾਂ ਨੇ ਪੁੱਛਿਆ ਸਵਾਲ, ਕਹਿੰਦੇ ਇਹਦੇ ਉੱਪਰ ਤਾਂ ਕੋਈ ਦੋਸ਼ ਹੀ ਨਹੀਂ, ਇਹ ਤਾਂ ਧੱਕੇ ਦੇ ਨਾਲ ਸਰਕਾਰਾਂ ਨੇ ਬੰਦ ਕੀਤਾ ਹੋਇਆ ਹੈਗਾ, ਇਹਦਾ ਧੱਕੇ ਦੇ ਨਾਲ ਅਦਾਲਤਾਂ ਨੇ ਬੰਦ ਕੀਤਾ ਹੋਇਆ ਹੈਗਾ, ਜੇਲ੍ਹਾਂ ਦੇ ਵਿੱਚ ਡੱਕਿਆ ਹੈਗਾ। ਤੇ ਸ਼ਾਮ ਨੂੰ ਕੁਝ ਟਾਈਮ ਬਾਅਦ ਹੀ ਜਿਹੜੀ ਇਹ ਗੱਲ ਖਬਰ ਆਉਂਦੀ ਆ ਕਿ ਜਿਹੜੀ ਕਿ ਮਜੀਠੀ ਨੂੰ ਜ਼ਮਾਨਤ ਮਿਲ ਗਈ ਆ। ਕਹਿਣ ਦਾ ਭਾਵ ਕਿ ਜਿਹੜਾ ਜਿਨ੍ਹਾਂ ਦੇ ਪਿੱਛੇ ਅਖੌਤੀ ਸਾਧ ਬਾਬੇ ਖੜੇ ਹੋਣਾ, ਰਾਧਾ ਸੁਆਮੀ ਚਾਹੇ ਹੋਣ, ਚਾਹੇ ਨੂਰ ਮਹਿਲੀਆ ਹੋਵੇ, ਚਾਹੇ ਭਨਿਆਰਾਂ ਵਾਲਾ ਸਾਧ ਹੋਵੇ, ਚਾਹੇ ਸੌਦਾ ਸਾਧ ਬਲਾਤਕਾਰੀ ਹੋਵੇ, ਉਹਨਾਂ ਨੂੰ ਜ਼ਮਾਨਤਾਂ ਮਿਲਦੀਆਂ ਨੇ। ਜਿਨ੍ਹਾਂ ਦੇ ਪਿੱਛੇ ਇੱਕ ਸੱਚੀ ਤੇ ਸੁੱਚੀ ਆਪਾਂ ਕਹੀਏ ਕਿ ਭਾਵਨਾ ਹੋਵੇ ਤੇ ਉਹ ਉਹਨਾਂ ਨੂੰ ਭਾਈ ਜੇਲ੍ਹਾਂ ਦੇ ਵਿੱਚ ਹੀ ਰੱਖਿਆ ਜਾਂਦਾ। ਭਗਵੰਤ ਮਾਨ ਦੀ ਇੱਕ ਅਰਜ਼ੀ ਨੇ ਤੇ ਜਿਹੜਾ ਕਿ ਐਮਪੀ ਜਿੱਤਿਆ ਖਡੂਰ ਸਾਹਿਬ ਤੋਂ ਚਾਰ ਲੱਖ ਲੋਕਾਂ ਨੇ ਵੋਟਾਂ ਦੇ ਨਾਲ, ਇੱਕ ਅਰਜ਼ੀ ਦੇ ਨਾਲ ਨਾ ਮਨਜ਼ੂਰ ਕਰ ਦਿੱਤੀ ਆ ਹਾਈ ਕੋਰਟ ਵੱਲੋਂ, ਪਰ ਦੂਸਰੇ ਪਾਸੇ ਚਾਰ ਟਰੰਕ ਭਰ ਕੇ ਕਾਗਜ਼ਾਂ ਦੇ ਦਿੱਤੇ ਆ ਤੇ ਉਹ ਤੇ ਉਹਨੂੰ ਜ਼ਮਾਨਤ ਮਿਲ ਜਾਂਦੀ ਆ। ਬੜੀ ਸੋਚਣ ਵਾਲੀ ਗੱਲ ਆ। ਤੇ ਕਹਿੰਦੇ ਅੰਮ੍ਰਿਤਪਾਲ ਜਿਹੜਾ ਕਿ ਅੰਮ੍ਰਿਤ ਛਕਾਉਂਦਾ ਸੀ, ਨਸ਼ੇ ਛਡਾਉਂਦਾ ਸੀ, ਉਹ ਦੇਸ਼ ਦੇ ਲਈ ਖਤਰਾ, ਤੇ ਮਜੀਠੀਆ ਕੀ ਆ ਭਾਈ ਹੁਣ ਦੇਸ਼ ਦੇ ਲਈ? ਹੁਣ ਤੁਹਾਡੀ ਇੱਥੇ ਬਾਹ ਕਿਉਂ ਨਹੀਂ ਚੱਲੀ? ਹੁਣ ਭਗਵੰਤ ਮਾਨ ਦੀ ਇੱਥੇ ਬਾਹ ਕਿਉਂ ਨਹੀਂ ਚੱਲੀ? ਅੱਜ ਸਰਕਾਰ ਨੂੰ ਮੂੰਹ ਚਿੜਾ ਰਹੇ ਆ, ਅੱਜ ਫੋਰਸ ਕਿਉਂ ਲੱਗ ਰਹੀ ਹੈ ਇੰਨੀ ਕਿ ਦੌਦ, ਜਿਵੇਂ ਆਪਾਂ ਕਹਿੰਦੇ ਆ ਕਿ ਦਾਊਦ ਇਬਰਾਹਿਮ ਆ ਰਿਹਾ ਜਾਂ ਕੋਈ ਹੋਰ ਵੱਡਾ ਸ਼ਖਸ ਆ ਰਿਹਾ, ਜਾਣੀ ਕਿ ਜਿਵੇਂ ਕੋਈ ਵਿਆਹ ਧਰਿਆ ਹੋਇਆ, ਇਸ ਤਰ੍ਹਾਂ ਸਮਾਗਮ ਮਨਾਏ ਜਾ ਰਹੇ ਆ।
ਜਾਣੀ ਕਿ ਇਸ ਇਹ ਸਰਕਾਰ ਨੂੰ ਚਿੜਾਇਆ ਜਾ ਰਿਹਾ। ਇਹ ਸਰਕਾਰ ਦੇ ਉੱਪਰ ਵੱਡੇ ਸਵਾਲ ਚਿੰਨ੍ਹ ਵੀ ਖੜੇ ਹੁੰਦੇ ਆ ਕਿ ਤੁਸੀਂ ਫੜਦੇ ਹੋ ਬੰਦੇ ਨੂੰ, ਜੇ ਤੁਹਾਡੇ ਕੋਲ ਕੋਈ ਸਬੂਤ ਨਹੀਂ, ਕਿਉਂ ਕਿਸੇ ਨੂੰ ਟਾਰਗੇਟ ਕਰਦੇ ਹੋ? ਇੱਕ ਬੰਦੇ ਨੂੰ ਬਿਨਾਂ ਸਬੂਤਾਂ ਤੋਂ ਤੀਹ ਤੀਹ ਸਾਲ ਅੰਦਰ ਲਗਾਏ ਜਾਂਦੇ ਆ, ਦਸ ਦਸ ਸਾਲ ਅੰਦਰ ਲਗਾਏ ਜਾਂਦੇ ਆ ਬਿਨਾਂ ਸਬੂਤਾਂ ਤੋਂ। ਇੱਕ ਦੇ ਕੋਲ ਤੁਹਾਡੇ ਕੋਲ ਸਬੂਤ ਵੀ ਹੋਣਾ ਤੇ ਉਹ ਬੰਦਾ ਪੰਜ ਛੇ ਮਹੀਨੇ ਬਾਅਦ ਬਾਹਰ ਆ ਜਾਂਦਾ ਗਾ। ਇਹ ਮੈਂ ਕਹਿੰਦਾ ਕਿ ਇਸ ਦੇਸ਼ ਦੇ ਵਿੱਚ ਪਹਿਲਾਂ ਕਹਿੰਦੇ ਸੀ ਕਿ ਦੋ ਕਾਨੂੰਨ ਆ, ਮੈਨੂੰ ਲੱਗਦਾ ਕਿ ਹੁਣ ਕਈ ਕਾਨੂੰਨ ਬਣ ਚੁੱਕੇ ਆ। ਬਾਬਿਆਂ ਦੇ ਲਈ ਇੱਕ ਵੱਖਰਾ ਕਾਨੂੰਨ ਦੇ ਦਿੱਤਾ ਕਿ ਭਾਈ ਜਿਹਨੂੰ ਤੁਸੀਂ ਛੁਡਾਉਣਾ ਆ, ਤੁਹਾਡੇ ਲਈ ਆਹ ਕਾਨੂੰਨ ਆ। ਸਿੱਖਾਂ ਦੇ ਲਈ ਕੋਈ ਕਾਨੂੰਨ ਨਹੀਂ, ਸਰਕਾਰਾਂ ਦੇ ਲਈ ਆਹ ਕਾਨੂੰਨ ਆ, ਗਰੀਬਾਂ ਦੇ ਲਈ ਕੋਈ ਕਾਨੂੰਨ ਨਹੀਂ। ਕਹਿਣ ਦਾ ਭਾਵ ਕਿ ਇੱਥੇ ਇਸ ਦੇਸ਼ ਦੇ ਵਿੱਚ ਚੱਲ ਕੀ ਰਿਹਾ? ਇੱਥੇ ਦੱਸਿਆ ਜਾ ਰਿਹਾ ਕਿ ਉਸ ਗੁਰਿੰਦਰ ਢਿੱਲੋਂ ਦੀ, ਉਸ ਰਾਧਾ ਸੁਆਮੀ ਰੱਬ ਦੀ ਅਮਿਤ ਦੇ ਅਮਿਤ ਸ਼ਾਹ ਦੇ ਨਾਲ, ਗ੍ਰਹਿ ਮੰਤਰੀ ਦੇ ਨਾਲ ਤੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦੇ ਨਾਲ ਸਿੱਧੀ ਗੱਲਬਾਤ ਆ। ਤੇ ਅਗਲੀਆਂ ਅਦਾਲਤਾਂ ਤੇ ਇਹੀ ਅੱਜ ਅਦਾਲਤਾਂ ਤੇ ਇੱਕ ਵੱਡਾ ਸਵਾਲ ਜਿਹੜਾ ਭਗਵੰਤ ਮਾਨ ਨੇ ਟਵੀਟ ਕੀਤਾ ਗਾ ਕਿ ਕੱਲ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਰਾਖਾ ਜਿੱਥੇ ਮੁਲਾਕਾਤਾਂ ਹੀ ਮੁਲਾਕਾਤੀ ਹੀ ਜੱਜ ਬਣ ਜਾਣ। ਇਹ ਵੀ ਇੱਕ ਵੱਡਾ ਸਵਾਲ, ਵੱਡਾ ਟਵੀਟ ਆਪਣੇ ਆਪ ਦੇ ਵਿੱਚ ਇੱਕ ਆਪਾਂ ਕਹਿੰਦੇ ਕਿ ਅਦਾਲਤ ਦੇ ਉੱਪਰ ਵੀ ਵੱਡਾ ਸਵਾਲ ਚੁੱਕਿਆ। ਤੇ ਹੁਣ ਇਹ ਸੋਚਣ ਤੇ ਸਮਝਣ ਵਾਲੀ ਗੱਲ ਆ। ਤੇ ਜਿਹੜਾ ਕਿ ਕਹਿੰਦੇ ਆ ਕਿ ਮਜੀਠੀ ਨੇ ਇੰਨੇ ਪੁੱਤ ਮਾਰ ਦਿੱਤੇ, ਪੰਜਾਬ ਉਜਾੜ ਦਿੱਤਾ, ਤੇ ਉਹ ਤਾਂ ਭਾਈ ਫੇਰ ਢੋਲਕੀ ਬਾਜੇ ਨਾਲ ਫੇਰ ਸੈਨਿਆਂ ਦੇ ਨਾਲ ਬਾਹਰ ਆ ਗਿਆ। ਤੇ ਡਰਾਮੇ ਤੇ ਸਿਆਸਤਬਾਜ਼ੀ ਕਦੋਂ ਤੱਕ ਚੱਲਦੀ ਰਹੂਗੀ, ਇਹ ਲੋਕਾਂ ਨੂੰ ਵੀ ਸਮਝਣ ਦੀ ਜ਼ਰੂਰਤ ਆ। ਜਦੋਂ ਮਜੀਠੀਆ ਫੜਿਆ ਬੜੇ ਲੋਕ ਖੁਸ਼ ਹੋਏ, ਬੜੇ ਆਮ ਆਦਮੀ ਪਾਰਟੀ ਵਾਲੇ ਖੁਸ਼ ਹੋਏ, ਆ ਮਜੀਠੀਆ ਫੜ ਲਿਆ ਜੀ, ਕੋਈ ਹੱਥ ਪਾਉਣ ਵਾਲਾ ਨਹੀਂ ਸੀ ਉਹਨੂੰ। ਭਾਈ ਚੰਨੀ ਨੇ ਵੀ ਫੜਿਆ ਸੀ, ਭਾਈ ਚੰਨੀ ਨੇ ਵੀ ਛੇ ਮਹੀਨੇ ਲਵਾਏ ਸੀ, ਤੁਸੀਂ ਸੱਤ ਮਹੀਨੇ ਲਵਾਤੇ, ਮਹੀਨੇ ਦਾ ਹੀ ਫਰਕ ਆ। ਕਾਂਗਰਸ ਦੀ ਸਰਕਾਰ ਨੇ ਵੀ ਫੜਿਆ ਸੀ, ਉਦੋਂ ਵੀ ਛੇ ਮਹੀਨੇ ਜੇਲ੍ਹ ਦੇ ਵਿੱਚ ਰਿਹਾ ਮਜੀਠੀਆ। ਤੇ ਤੁਸੀਂ ਕਹਿੰਦੇ ਕਿ ਅਸੀਂ ਬਾਹਲਾ ਵੱਡਾ ਮਾਰਕਾ ਮਾਰਤਾ, ਅਸੀਂ ਤਾਂ ਕਹਿੰਦੇ ਸੀ ਸੁਖਬੀਰ ਬਾਦਲ ਨੂੰ ਫੜਨਾ, ਅਜੇ ਕਹਿੰਦੇ ਸੀ ਜੀ ਉਹਦਾ ਜਿਹੜਾ ਹੋਟਲ ਆ ਮਹਿੰਗਾ ਉਹ ਢਾਉਣਾਗਾ, ਅਸੀਂ ਉਹਦੇ ਉੱਤੇ ਕਬਜ਼ਾ ਕਰਨਾਗਾ, ਉਹ ਸਰਕਾਰ ਨੂੰ ਖੁਸ਼ਖਬਰੀ ਦੇਵਾਂਗੇ, ਉਹਦੇ ਉੱਤੇ ਜਿਹੜਾ ਕਿ ਜੇਸੀਬੀ ਦਾ ਕਲੱਚ ਛੱਡਣਾਗਾ, ਭਗਵੰਤ ਮਾਨ ਦਾ ਬਿਆਨ ਆ। ਤੇ ਅੱਗੇ ਸੁਖਬੀਰ ਬਾਦਲ ਕਹਿੰਦਾ ਮਾੜਾ ਜਿਹਾ ਮੂੰਹ ਕਰਕੇ ਤਾਂ ਦਿਖਾ ਇੱਧਰ ਨੂੰ, ਪਤਾ ਲੱਗ ਜਾਊਗਾ। ਕਹਿੰਦਾ ਭਾਵ ਕਿ ਇੱਥੋਂ ਪਤਾ ਲੱਗਦਾਗਾ। ਤੇ ਹੁਣ ਸਿੰਘ ਕਿਹਦੇ ਫਸੇ ਆ ਤੇ ਕਿਹਦੇ ਨਹੀਂ ਫਸੇ, ਇਹ ਤਾਂ ਹੁਣ ਆਉਣ ਵਾਲਾ ਵਕਤ ਦੱਸੂਗਾ। ਪਰ ਲੋਕਾਂ ਨੂੰ ਮੈਂ ਇਹ ਗੱਲ ਕਹਿਣਾ ਚਾਹਣਾ ਕਿ ਲੋਕੋ ਤੁਸੀਂ ਭਾਵੁਕ ਹੋ ਕੇ ਐਵੇਂ ਨਾ ਤੁਸੀਂ ਝੰਡੀਆਂ ਚੱਕ ਲਿਆ ਕਰੋ, ਐਵੇਂ ਨਾ ਜੈਕਾਰੇ ਲਾਉਣ ਲੱਗ ਜਾਇਆ ਕਰੋ ਕਿ ਫਲਾਨੀ ਸਰਕਾਰ ਨੇ ਫੜ ਕੇ ਧਮਕਾ ਦੇ ਦੇ ਦਿੱਤਾ ਅੰਦਰ। ਇਹ ਸਰਕਾਰਾਂ ਦਾ ਆਪਸ ਦੇ ਵਿੱਚ ਕਾਟੋ ਕਲੇਸ਼ ਆ। ਮਜੀਠੀ ਨੂੰ ਅੰਦਰ ਕਰ ਦੇਣ, ਸੁਖਬੀਰ ਬਾਦਲ ਨੂੰ ਅੰਦਰ ਕਰ ਦੇਣ, ਕੈਪਟਨ ਨੂੰ ਕਰ ਦੇਣ, ਕਿਸੇ ਨੂੰ ਅੰਦਰ ਕਰ ਦੇਣ, ਤੁਹਾਡਾ ਕੀ ਸਵਰਨ ਵਾਲਾ ਗਾ? ਤੁਸੀਂ ਤਾਂ ਉਹੀ ਭੁੱਖੇ ਪਿਆਸੇ ਰਹਿਣਾਗਾ। ਤੁਹਾਡਾ ਜੇਕਰ ਢਿੱਡ ਭਰਦਾ ਤਾਂ ਤੁਸੀਂ ਗੁਣ ਗਾਓ, ਜੇ ਤੁਹਾਡੇ ਬੱਚਿਆਂ ਨੂੰ ਨੌਕਰੀ ਮਿਲਦੀ ਹੈ ਤਾਂ ਗੁਣ ਗਾਓ, ਜੇਕਰ ਤੁਹਾਨੂੰ ਸਿਹਤ ਸਹੂਲਤ ਚੰਗੀ ਮਿਲਦੀ ਹੈ ਤਾਂ ਗੁਣ ਗਾਓ।
ਤੁਹਾਨੂੰ ਉਹਨਾਂ ਦੇ ਨਾਲ ਕੀ ਲੈਣਾ ਦੇਣਾ, ਕਿਸੇ ਨੂੰ ਫੜਨ, ਕਿਸੇ ਨੂੰ ਛੱਡਣ, ਤੁਸੀਂ ਕਿਉਂ ਆਪਣੀਆਂ ਅੱਡੀਆਂ ਤੜਾਉਣੇ ਹੁੰਦੇ ਹੋ? ਤੇ ਹੁਣ ਗੱਲ ਇੱਥੇ ਸਾਬਤ ਹੋ ਗਈ ਆ ਕਿ ਜਿਸ ਤਰ੍ਹਾਂ ਕਹਿੰਦੇ ਸੀਗੇ ਕੈਪਟਨ ਤੇ ਬਾਦਲ ਕੇ ਰਲੇ ਆ, ਤੇ ਭਾਈ ਹੁਣ ਇਹ ਵੀ ਇੱਕ ਗੱਲ ਲੋਕਾਂ ਦੇ ਵਿੱਚ ਪ੍ਰਚਾਰੀ ਜਾਊਗੀ ਕਿ ਜਿਹੜਾ ਕਿ ਭਗਵੰਤ ਮਾਨ ਤੇ ਇਹਨਾਂ ਦੀ ਆਪਦੀ ਸੈਟਿੰਗ ਹੋ ਗਈ ਆ, ਤੇ ਜਾਂ ਫਿਰ ਗੁਰਵਿੰਦਰ ਢਿੱਲੋਂ ਬਾਬਾ ਗਾ ਜਿਹੜਾ ਉਹ ਸਰਕਾਰ ਤੋਂ ਉੱਪਰ ਹੋ ਗਿਆ। ਵੱਡੇ ਸਵਾਲ ਨੇ।